ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਅਸੀਂ ਅੱਜ ਖੜ੍ਹੇ ਹਾਂ ਸਿੱਖ ਹੈਰੀਟੇਜ ਟ੍ਰੇਲ ਦੇ ਉੱਪਰ ਤੇ ਇੱਥੇ ਸਿੱਖਾਂ ਦੇ ਇਤਿਹਾਸਕ ਜਿਹੜੇ ਕੰਮ ਕੀਤੇ ਹੋਏ ਆ ਜਾਂ ਉਹਨਾਂ ਨੇ ਜਿਹੜੀਆਂ ਕੁਰਬਾਨੀਆਂ ਜਾਂ ਉਹਨਾਂ ਨੇ ਜੋ ਵੀ ਉਹਨਾਂ ਦਾ ਇੱਥੇ ਉਹਨਾਂ ਨਾਲ ਸੰਬੰਧਿਤ ਆ, ਉਹ ਚੀਜ਼ਾਂ ਇੱਥੇ ਮੌਜੂਦ ਆ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਜੈਕਾਰਾ ਲਾਵਾਂਗੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਪਹਿਲਾਂ ਤਾਂ ਅਸੀਂ ਗੱਲ ਕਰਾਂਗੇ ਸ- ਅ, ਸਰਦਾਰ ਤਰਨਪ੍ਰੀਤ ਜੀ ਹੁਣਾਂ ਦੇ ਨਾਲ, ਜਿਨ੍ਹਾਂ ਦਾ ਇਹਨਾਂ ਚੀਜ਼ਾਂ ਨੂੰ ਲੱਭਣ ਦੇ ਵਿੱਚ ਜਿਹੜਾ ਮਤਲਬ ਜੋ ਵੀ ਇਹ ਇਤਿਹਾਸ ਫੋਲਾ ਫਲਾਈ ਕਰਨ, ਜਿਹਨੂੰ ਲ- ਡਿੱਗ ਕਰਨ ਦੇ ਵਿੱਚ ਇਹਨਾਂ ਨੇ ਬਹੁਤ ਜਿਹੜੀ ਅਹਿਮ ਭੂਮਿਕਾ ਨਿਭਾਈ ਆ। ਇਹਦੇ ਨਾਲ ਨਾਲ ਜਿਹੜੇ ਸਾਡੇ ਦੋ ਗੁਰੂ ਘਰ ਆ, ਸਿੱਖ ਸੰਗਤ ਆ, ਉਹਨਾਂ ਦਾ ਸਾਰਿਆਂ ਦਾ ਜਿਹੜਾ ਯੋਗਦਾਨ ਹੈਗਾ। ਪਰ ਪਹਿਲਾਂ ਅਸੀਂ ਗੱਲਬਾਤ ਕਰਾਂਗੇ ਸਰਦਾਰ ਤਰਨਪ੍ਰੀਤ ਜੀ ਹੁਣਾਂ ਨਾਲ। ਤੇ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਹਾਂਜੀ।
ਤੇ ਆਪਾਂ ਅੱਜ ਜਿਹੜਾ ਇਹ ਪ੍ਰੋਗਰਾਮ ਆ ਉਲੀਕਿਆ ਤੁਸੀਂ, ਇਹ ਕੀ ਆ ਅਸਲ ਵਿੱਚ ਪ੍ਰੋਗਰਾਮ, ਕਿਉਂ ਆਪਾਂ ਇਕੱਠੇ ਹੋਏ ਆ?
ਨਹੀਂ, ਪਹਿਲੀ ਗੱਲ ਮੈਂ ਇਹ ਮੈਂ ਪ੍ਰੋਗਰਾਮ ਨਹੀਂ ਉਲੀਕਿਆ।
ਹਾਂਜੀ।
ਮੈਨੂੰ ਇੱਥੋਂ ਦਾ ਕੰਮ ਤੇ ਹੋ ਗਿਆ ਸੀ ਉੱਨੀ ਸੌ ਬਾਨਵੇਂ ਚ, ਮੈਂ ਆਇਆ ਦੋ ਦੋ ਹਜ਼ਾਰ ਦੋ ਚ।
ਜੀ।
ਲੇਕਿਨ ਮੈਨੂੰ ਤਕਰੀਬਨ ਦੋ ਹਜ਼ਾਰ ਨੌ ਜਾਂ ਦਸ ਦੇ ਲਗਭਗ ਮੈਨੂੰ ਗੁਰਦੁਆਰੇ ਦੇ ਕੈਨਿੰਗਵਿਲ ਗੁਰੂ ਘਰ 'ਚ ਜਿਹੜਾ ਸੁਖਾਸਨ ਵਾਲਾ ਕਮਰਾ ਹੈ ਉਹਦੇ 'ਚ ਮੈਨੂੰ ਉਹ ਪਿੱਤਲ ਦੀ ਪਲੇਟ ਲੱਭੀ ਜਿਹੜੇ ਕਿ ਉੱਥੇ ਲੱਗੀ ਹੋਈ ਹੈ, ਜਿੱਥੇ ਕਿ ਲਿਖਿਆ ਹੋਇਆ ਪੰਜਾਬ ਦਾ ਨਕਸ਼ਾ ਬਣਿਆ ਸੀ, contribution of Sikhs in the development of outback.
ਜੀ।
ਮੈਨੂੰ ਉਹ ਸਭ ਕੁਝ ਨਹੀਂ ਪਤਾ ਸੀ ਤੇ ਉਹਨਾਂ ਨੂੰ ਮੈਂ ਜਾ ਕੇ ਬਜ਼ੁਰਗਾਂ ਨੂੰ ਪੁੱਛਿਆ ਜਿਹੜੇ ਸੀਗੇ ਉਸ ਟਾਈਮ ਕਿ ਇਹ ਕੀ ਚੀਜ਼ ਆ। ਉਹ ਤਕਰੀਬਨ ਸਭ ਨੂੰ ਪਤਾ ਸੀ, ਹਾਂ ਤੇ ਇੱਕ ਥਾਂ ਹੈਗੀ ਆ, ਉੱਥੇ ਹੈਗਾ ਇਸ ਤਰ੍ਹਾਂ ਕਰਕੇ। ਤੇ ਮੈਨੂੰ ਫਿਰ ਥੋੜ੍ਹੀ ਹੈਰਾਨੀ ਹੋਈ ਕਿ ਥਾਂ ਮਤਲਬ ਕੀ ਹੋਇਆ। ਕਹਿੰਦੇ ਕਿ ਹਾਂ, ਇਹ ਸਿੱਖਾਂ ਦੇ ਨਾਂ ਤੇ ਉਹ ਜ਼ਮੀਨ ਹੈਗੀ ਹੈ। ਤੇ ਫਿਰ ਇੱਕ ਸੰਡੇ ਲੰਗਰ ਤੋਂ ਬਾਅਦ ਕੁਝ ਬਜ਼ੁਰਗਾਂ ਨਾਲ ਅਸੀਂ ਇੱਥੇ ਆ ਗਏ। ਇੱਥੇ ਆ ਕੇ ਫਿਰ ਉਹ ਪੱਥਰ ਲੱਭ ਗਏ ਜਿੱਥੇ ਕਿ ਉਹ ਲੱਗਾ ਹੋਇਆ ਸੀ ਪਲਾਕ, ਤੇ ਉੱਥੋਂ ਫਿਰ ਮੇਰਾ ਇੰਟਰਸਟ ਹੋਰ ਵਧਿਆ।
ਅੱਛਾ ਜੀ।
ਤੇ ਉਹਨਾਂ ਨੇ ਦੱਸਿਆ, ਉਦੋਂ ਇੱਥੇ ਇੱਕ ਗੋਰੇ ਹਿਸਟੋਰੀਅਨ ਸੀਗੇ ਮਿਸਟਰ ਜੌਨ ਪਾਰਕਰ, ਉਦੋਂ ਉਹ ਜਿਉਂਦੇ ਹੁੰਦੇ ਸੀਗੇ, ਉਹਨਾਂ ਨੇ ਜ਼ਿਆਦਾ ਕੰਮ ਕੀਤਾ ਖੋਜ। ਫਿਰ ਉਹਨਾਂ ਨਾਲ ਮੁਲਾਕਾਤ ਹੋਈ, ਉਹਨਾਂ ਨੇ ਦੱਸਿਆ ਤੇ ਫਿਰ ਮੈਨੂੰ ਸ਼ੌਕ ਪੈ ਗਿਆ, ਫਿਰ ਮੈਂ ਲੱਭਣ ਲੱਗ ਪਿਆ। ਉਹਨਾਂ ਨੇ ਥੋੜ੍ਹਾ ਦੱਸਿਆ ਕਿਸ ਤਰ੍ਹਾਂ ਇੰਟਰਨੈਟ ਤੋਂ ਵੀ ਤੁਸੀਂ ਲੱਭ ਸਕਦੇ ਹੋ। ਉਹਨਾਂ ਕੋਲ ਵੀ ਕੁਝ ਕਿਤਾਬਾਂ ਸੀਗੀਆਂ।
ਜਿਹੜੀ ਤੁਹਾਡੀ ਪਹਿਲੀ ਸ਼ੁਰੂਆਤ ਹੋਈ ਆ ਉਹ ਗੁਰੂ ਘਰ ਦੇ ਜਿਹੜੇ ਸੁੱਖ ਆਸਣ।
ਸੁਖਾਸਨ ਵਾਲਾ ਕਮਰਾ ਹੈ, ਉੱਥੋਂ ਮੈਨੂੰ ਪਲਾਕ ਲੱਭੀ।
ਓਕੇ।
ਉੱਥੋਂ ਫਿਰ ਮੈਨੂੰ ਹੋਇਆ ਕਿ ਇਹ ਕੀ ਚੀਜ਼ ਹੈ। ਮੈਂ ਕੋਈ ਹਿਸਟਰੀ ਦਾ ਸਟੂਡੈਂਟ ਨਹੀਂ, ਕੋਈ ਹਿਸਟਰੀ ਦਾ ਸ਼ੌਕ ਨਹੀਂ। ਉਹ ਉੱਥੋਂ ਫਿਰ ਸਟਾਰਟ ਹੋਇਆ। ਫਿਰ ਜਿਹੜੇ ਸੀਨੀਅਰ ਸੀ ਉਸ ਟਾਈਮ ਇੱਥੇ ਕਮਿਊਨਿਟੀ 'ਚ, ਉਹਨਾਂ ਨੇ ਦੱਸਿਆ, ਫਿਰ ਜੌਨ ਪਾਰਕਰ ਨੇ ਦੱਸਿਆ, ਉਦੋਂ ਫਿਰ ਇੰਟਰਸਟ ਹੋ ਗਿਆ। ਫਿਰ ਮੈਂ ਆਪਣੀ ਖੋਜ ਸ਼ੁਰੂ ਕਰਤੀ। ਉਹਦੇ ਬਾਅਦ ਫਿਰ ਇੱਕ ਮੈਂ ਸੰਸਥਾ ਬਣਾਈ, ਆਸਟ੍ਰੇਲੀਅਨ ਸਿੱਖ ਹੈਰੀਟੇਜ ਐਸੋਸੀਏਸ਼ਨ। ਫਿਰ ਅਸੀਂ ਥੋੜ੍ਹਾ ਸਿਸਟਮੈਟਿਕ ਢੰਗ ਨਾਲ ਰਿਸਰਚ ਕੀਤੀ। ਸਿੱਖ ਐਸੋਸੀਏਸ਼ਨ ਜਿਹੜਾ ਕੈਨਿੰਗਵਿਲ ਗੁਰੂ ਘਰ ਹੈ, ਉਹਨਾਂ ਨਾਲ ਮਿਲ ਕੇ ਫਿਰ ਅਸੀਂ ਲੋਟਰੀ ਵੈਸਟ ਜਿਹੜਾ ਗ੍ਰਾਂਟ ਦਿੰਦਾ ਹੈ ਐਸੇ ਕੰਮਾਂ ਲਈ, ਉਹਨਾਂ ਨੂੰ ਅਪਰੋਚ ਕੀਤਾ ਕਿ ਸਾਨੂੰ ਕੁਝ ਪੈਸੇ ਦਿਓ। ਤੇ ਉਹਨਾਂ ਨੇ ਕਿਹਾ ਇਹ ਕੰਮ ਦਾ ਤੁਹਾਨੂੰ ਐਕਸਪੀਰੀਅੰਸ ਨਹੀਂ ਹੈ, ਤੁਸੀਂ ਪਹਿਲੇ ਇਹਦੀ ਰਿਪੋਰਟ ਬਣਾਓ। ਫਿਰ ਅਸੀਂ ਉਹਨੂੰ ਕਹਿੰਦੇ ਇੰਟਰਪ੍ਰੀਟੇਸ਼ਨ ਪਲਾਨ। ਫਿਰ ਇੰਟਰਪ੍ਰੀਟੇਸ਼ਨ ਪਲਾਨ ਬਣਾਇਆ, ਬਾਰਾਂ ਹਜ਼ਾਰ ਡਾਲਰ ਉਹਦੇ ਲੱਗੇ। ਫਿਰ ਉਸ ਪਲਾਨ 'ਚੋਂ ਹੋਇਆ ਕਿ ਜਿਹੜੀ ਆਹ ਥਾਂ ਹੈ ਨਾ, ਤੁਸੀਂ ਸਿੱਖਾਂ ਦੀ ਹਿਸਟਰੀ ਇਤਿਹਾਸ ਨੂੰ ਕਿਸ ਤਰ੍ਹਾਂ ਦੱਸ ਸਕਦੇ ਹੋ? ਪਹਿਲੇ ਤੇ ਇਸ ਥਾਂ ਨੂੰ ਡਿਵੈਲਪ ਕਰੋ, ਫਿਰ ਤੁਸੀਂ ਸਕੂਲਾਂ ਦੇ ਕਰਿਕੂਲਮ 'ਚ ਪਾਓ ਔਰ ਜੈਸੇ ਇਵੈਂਟ ਹੈਗੇ ਉਹਨਾਂ 'ਚ ਦੱਸੋ।
ਜੀ। ਜਿੱਥੇ ਹੁਣ ਆਪਾਂ ਖੜੇ ਆ, ਜਿੱਥੇ ਵੀ ਆਪਾਂ ਖੜੇ ਆ, ਅਸਲ ਵਿੱਚ ਇੱਥੇ ਪਹਿਲਾਂ ਦੱਸਦੇ ਆ ਵੀ ਇੱਥੇ ਸੰਸਕਾਰ ਹੋਏ ਆ, ਜਿਹੜੀ ਜਗ੍ਹਾ ਆਪਾਂ ਚੂਜ਼ ਕੀਤੀ ਹੈ।
ਹਾਂਜੀ, ਹਾਂਜੀ, ਹਾਂਜੀ ਹਾਂਜੀ ਸੰਸਕਾਰ ਹੋਏ ਸੀ ਹਾਂ।
ਠੀਕ ਹੈ ਜੀ, ਸਭ ਤੋਂ ਪਹਿਲਾਂ ਸਿੱਖ ਇੱਥੇ। ਓਕੇ।
ਔਰ ਉੱਨੀ ਸੌ ਚੌਂਤੀ 'ਚ ਸੰਸਕਾਰ ਹੋਏ, ਅਖਬਾਰਾਂ 'ਚ ਖਬਰਾਂ ਸੀਗੀਆਂ ਵਿਦ ਫੋਟੋ।
ਔਰ ਜਿਸ ਬੰਦੇ ਦੇ ਨਾਂ ਤੇ ਜ਼ਮੀਨ ਅਲਾਟ ਹੋਈ, ਉਹਨਾਂ ਦਾ ਨਾਂ ਸੀ ਮੱਸਾ ਸਿੰਘ। ਉਸ ਫੋਟੋ 'ਚ ਮੱਸਾ ਸਿੰਘ ਵੀ ਖੜੇ ਨੇ ਤੇ ਉਹ ਪ੍ਰੂਫ ਹੋ ਗਿਆ। ਫਿਰ ਜਿਹੜਾ ਇੱਥੋਂ ਦਾ ਹੈਰੀਟੇਜ ਡਿਪਾਰਟਮੈਂਟ ਹੈ, ਉਹਨਾਂ ਦੇ ਹੈਰੀਟੇਜ ਡਿਪਾਰਟਮੈਂਟ 'ਚ ਇਹ ਥਾਂ ਦਾ ਲਿਸਟ ਜ਼ਿਕਰ ਹੈਗਾ ਹੈ, ਉਹਦਾ ਨੰਬਰ ਹੁੰਦਾ ਹੈ, ਤੇ ਉਹ ਨੰਬਰ ਕਰਕੇ ਅਸੀਂ ਇਸ ਨੂੰ ਫਰਦਰ ਡਿਵੈਲਪ ਕਰ ਸਕੇ। ਫਿਰ ਇੱਥੋਂ ਦੀ ਜਿਹੜੀ ਲੋਕਲ ਗਵਰਨਮੈਂਟ ਹੈ, ਉਹਦਾ ਹੈ city of Canning. City of Canning ਦੇ ਵੀ ਰਿਕਾਰਡ 'ਚ ਇਸ ਦੇ ਬਾਰੇ ਜ਼ਿਕਰ ਹੈ, ਪੂਰਾ ਡਿਟੇਲ ਹੈਗੀ ਹੈ। ਤੇ ਹੁਣ ਦੋ ਗਵਰਨਮੈਂਟ ਡਿਪਾਰਟਮੈਂਟ, ਸਟੇਟ ਔਰ ਲੋਕਲ, ਦੋਵਾਂ ਨੂੰ ਪਤਾ ਸੀਗਾ। ਫਿਰ ਉਹਨਾਂ ਨਾਲ ਅਸੀਂ ਅਪਰੋਚ ਕਰਕੇ ਕਿ ਇਹਨੂੰ ਫਰਦਰ ਕੀ ਕਰੀਏ। ਤੇ ਆ ਜਿਹੜਾ ਅੱਜ ਤੁਸੀਂ ਲੇਆਊਟ ਦੇਖਿਆ, ਗੱਲਬਾਤ, ਇਹ ਫਿਰ ਅਸੀਂ ਰਿਸਰਚ ਕਰਕੇ, ਕੁਝ ਕਿਸੇ ਨੇ ਦੱਸਿਆ, ਜ਼ਿਆਦਾ ਰਿਸਰਚ ਫਿਰ ਮੈਂ ਕੀਤੀ ਔਰ ਕਿਤਾਬਾਂ ਪਿੰਡਾਂ ਜਾ ਜਾ ਕੇ ਕਿਤਾਬਾਂ ਲਈਆਂ, ਉਹਨਾਂ 'ਚ ਪੁੱਛਿਆ, ਗੱਲਬਾਤ ਕੀਤੀ ਔਰ ਇਹ ਸਾਰੀ ਚੀਜ਼ ਫਿਰ ਆਈ। ਲੇਕਿਨ ਹੋਰ ਵੀ ਬਹੁਤ ਲੋਕਾਂ ਨੇ, ਮੈਨੂੰ ਪਤਾ ਸੀ, ਮੈਨੂੰ ਇਹ ਸਾਡੇ ਪਿੰਡ ਦੀ ਮੇਰੀ ਨਾਨੀ, ਦਾਦੀ, ਸੱਸ ਦੇ ਫਾਦਰ, ਮਦਰ ਇਹ ਦੱਸਦੇ ਹੁੰਦੇ ਸੀ, ਉੱਥੋਂ ਵੀ ਬਹੁਤ ਗੱਲਾਂ ਪਤਾ ਲੱਗਦੀਆਂ ਰਹੀਆਂ।
ਹਾਂਜੀ, ਸਿੱਖ ਟ੍ਰੇਲ ਜਿਹੜੀ ਬਣੀ ਆ, ਇਹਦੇ ਵਿੱਚ ਜਿਹੜੇ ਸਿੱਖਾਂ ਦੀਆਂ ਬਾਰੇ ਜ਼ਿਕਰ ਹੋਇਆ ਵਾ, ਪੁਰਾਣੇ ਸਿੱਖਾਂ ਜ਼ਿਕਰ ਹੋਇਆ, ਉਹਨਾਂ ਦੇ ਤੁਸੀਂ ਮੈਨੂੰ ਬਰੀਫਲੀ ਥੋੜਾ ਦੱਸ ਸਕਦੇ ਆ ਵੀ ਜਿੱਦਾਂ ਮਤਲਬ ਵੀ ਉਹਨਾਂ ਨੇ, ਮਤਲਬ ਸ਼ਾਰਟਕਟ ਸੌਰੀ, ਵੀ ਤੁਸੀਂ ਕਿਹੜੇ ਕਿਹੜੇ ਉਹਨਾਂ ਨੇ ਜਿਹੜੇ ਕੰਮ ਕੀਤੇ ਆ ਜਿਹਦੇ ਕਰਕੇ ਤੁਹਾਨੂੰ ਜਿਹੜੇ ਆ ਪਲਾਕ ਲਾਉਣ ਦੀ ਜਿਹੜੀ ਇੱਥੇ ਜ਼ਰੂਰਤ ਪਈ ਆ?
ਹਾਂਜੀ। ਹਾਂਜੀ, ਹੂੰ ਹਾਂ ਹਾਂ ਪਹਿਲੇ ਸਿੱਖ ਆਏ ਜਿਹੜੇ ਰਿਕਾਰਡ ਤੋਂ ਮਿਲਦੇ ਆ, ਜ਼ਿਆਦਾਤਰ ਜੇ ਆਉਣ ਲੱਗ ਪਏ ਜਦੋਂ ਸੋਨਾ ਲੱਭ ਗਿਆ ਸੀ ਇੱਥੋਂ ਕਾਲਗੁਰਲੀ 'ਚ, ਅੱਠ ਸੌ ਨੌ ਸੌ ਕਿਲੋਮੀਟਰ ਈਸਟ 'ਚ ਇੱਥੋਂ ਪਰਥ ਤੋਂ।
ਪਰਥ ਤੋਂ?
ਉਸ ਜ਼ਮਾਨੇ 'ਚ ਫਿਰ ਇਹਨਾਂ ਨੇ, ਗੋਰਿਆਂ ਨੇ ਕੁਝ ਊਂਠ ਲਿਆਂਦੇ, ਕਿਉਂਕਿ ਰੇਗਿਸਤਾਨੀ ਇੰਡੀਆ ਤੋਂ, ਕਰਾਚੀ ਤੋਂ ਆਏ ਸੀ, ਪਾਕਿਸਤਾਨ ਵਾਲਾ ਇਲਾਕਾ, ਤੇ ਉਹ 'ਚ ਜ਼ਿਆਦਾਤਰ ਪਠਾਨ, ਬਲੋਚ ਔਰ ਪੰਜਾਬੀ ਮੁਸਲਮਾਨ ਸੀਗੇ ਔਰ ਕੁਝ ਸਿੱਖ ਵੀ ਸੀਗੇ। ਉਹਨਾਂ ਵਿੱਚ ਸਿੱਖ ਆਏ ਅਠਾਰਾਂ ਸੌ ਸੱਠ ਸੱਤਰ 'ਚ।
ਉਹਨਾਂ ਸਮੇਂ 'ਚ, ਠੀਕ।
ਹਾਂ, ਤੇ ਉਹਨਾਂ 'ਚੋਂ ਕੁਝ ਇੱਧਰ ਆ ਗਏ, ਜ਼ਿਆਦਾਤਰ ਮੈਲਬਨ, ਸਿਡਨੀ ਵਾਲੇ ਪਾਸੇ ਆਏ, ਐਡੀਲੇਡ, ਕੁਝ ਇੱਧਰ ਵੀ ਆ ਗਏ। ਇੱਥੇ ਆ ਕੇ ਫਿਰ ਉਹਨਾਂ ਨੇ ਟਰਾਂਸਪੋਰਟ ਦਾ ਕੰਮ, ਊਠਾਂ ਦਾ ਕੰਮ ਸ਼ੁਰੂ ਕੀਤਾ ਔਰ ਜਿਹੜੇ ਊਠਾਂ ਦੇ ਕੰਮ 'ਚ ਨਹੀਂ ਪਏ ਔਰ ਜਿਨ੍ਹਾਂ ਨੇ ਇੱਧਰ ਗੱਡੇ ਕਰ ਲਏ, ਉਹ ਪਿੰਡਾਂ ਜਾ ਕੇ ਘੋੜੇ ਦੇ ਗੱਡਿਆਂ ਤੇ ਜਾ ਕੇ ਸਮਾਨ ਵੇਚਦੇ ਸੀ ਔਰ ਉਹਦੇ ਨਾਲ ਉਹਨਾਂ ਦਾ ਬਿਜ਼ਨਸ ਤੁਰਿਆ ਤੇ ਉਹ 'ਚ ਕਾਫੀ ਜ਼ਿਆਦਾ ਇਹ 'ਚ ਹੌਕਰਸ ਵੀ ਆ ਗਏ। ਹਾਂ, ਦੋ ਇਹ ਮੇਨ ਸੀ। ਫਿਰ ਉਹਨਾਂ ਦੇ ਨਾਲ ਨਾਲ ਜਿਨ੍ਹਾਂ ਨੂੰ ਚਾਰ ਪੈਸੇ ਬਚ ਗਏ, ਉਹਨਾਂ ਨੇ ਜ਼ਮੀਨਾਂ ਖਰੀਦ ਕੇ ਖੇਤੀਬਾੜੀ ਦਾ ਵੀ ਕੰਮ ਸ਼ੁਰੂ ਕਰ ਲਿਆ।
ਜੀ, ਠੀਕ ਹੈ ਜੀ।
ਹਾਂ, ਇਹ ਸੀਗਾ।
ਸੋ ਕਾਫੀ
ਹਾਂਜੀ, ਇਹ ਤਿੰਨ ਮੇਨ ਕੰਮ ਸਟਾਰਟ ਹੋਏ। ਮੇਨ ਤੇ ਟਰਾਂਸਪੋਰਟ ਦਾ ਔਰ ਗੱਡਿਆਂ ਤੇ ਜਾ ਕੇ ਸਮਾਨ ਵੇਚਣਾ, ਨਹੀਂ ਤੇ ਫਿਰ ਜ਼ਮੀਨ ਖਰੀਦ ਲਈ।
ਫਿਰ ਤੁਹਾਡੀ ਸ਼ੁਰੂਆਤ ਹੋਈ ਆ ਗੁਰੂ ਘਰ ਦੇ ਕਮਰੇ ਤੋਂ, ਲੱਭਦੇ ਲੱਭਦੇ ਫਿਰ ਤੁਸੀਂ ਕਾਫੀ ਹੱਦ ਤੱਕ ਲੱਭ।
ਸੁੱਖ ਆਸਨ ਵਾਲੇ ਕਮਰੇ ਚੋਂ, ਹਾਂਜੀ, ਉੱਥੋਂ ਪਲਾਟ। ਹਾਂ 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 ਹਾਂ
ਤੇ ਇਸ ਕੰਮ ਦੇ ਵਿੱਚ ਗੁਰੂ ਘਰ ਦੀਆਂ ਜਿਹੜੀਆਂ ਕਮੇਟੀਆਂ, ਸੰਸਥਾਵਾਂ, ਉਹਨਾਂ ਦਾ ਕੀ ਯੋਗਦਾਨ ਹੈ ਜੀ?
ਉਹ ਮੈਨੂੰ ਪੂਰਾ ਸਪੋਰਟ ਕਰਦੀਆਂ ਨੇ। ਹੁਣ ਅਸੀਂ ਇਸ ਤੋਂ ਵੀ ਅੱਗੇ ਸਟੈਪ ਜਾ ਚੁੱਕੇ ਹਾਂ ਕਿ ਜਿਹੜੇ ਜਿਹੜੇ ਇੱਕ ਇੱਕ ਕਹਾਣੀਆਂ ਨੇ ਜਿਹੜੇ ਪਿੰਡਾਂ ਦੀਆਂ, ਅਸੀਂ ਉਸ ਪਿੰਡਾਂ 'ਚ ਵੀ ਇਹੋ ਜਿਹੇ ਮੈਮੋਰੀਅਲ ਲਗਾ ਰਹੇ ਹਾਂ। ਚਾਰ ਪੰਜ ਪਿੰਡ ਕਵਰ ਹੋ ਚੁੱਕੇ ਨੇ, ਹੋਰ ਚਾਰ ਪੰਜ ਹਾਲੀ ਪਾਈਪਲਾਈਨ 'ਚ ਨੇ ਜਿਨ੍ਹਾਂ 'ਤੇ ਰਿਸਰਚ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ ਕਾਉਂਸਲ ਨਾਲ। ਉੱਥੇ ਜਾ ਕੇ ਵੀ ਫਿਰ ਅਸੀਂ ਬੱਸਾਂ 'ਚ ਲੈ ਕੇ ਲੋਕਾਂ ਨੂੰ ਵੀ ਦਿਖਾਉਂਦੇ ਹਾਂ ਕਿ ਇਹ ਸਿਰਫ ਕਹਾਣੀ ਨਹੀਂ ਹੈ। ਜਦੋਂ ਆਪ ਜਾ ਕੇ ਦੇਖਦੇ ਆ ਪਿੰਡਾਂ 'ਚ, ਉੱਥੋਂ ਦੇ ਗੋਰੇ ਵੀ ਆ ਕੇ ਦੱਸਦੇ ਆ, ਉਹਦੇ ਨਾਲ ਬੜਾ ਫਰਕ ਪੈਂਦਾ ਹੈ। ਜਿਸ ਤਰ੍ਹਾਂ ਕਿ ਹੁਣ ਆਪਣਾ ਸਿੱਖ ਲੇਨ ਦੀ ਗੱਲ ਹੋਈ, ਹੁਣ ਡੋਂਗਰਾ ਗਏ, ਹੁਣ ਉੱਥੇ ਅੱਸੀ ਸਾਲ ਤੋਂ ਕੋਈ ਸਿੱਖ ਨਹੀਂ ਰਹਿ ਰਿਹਾ, ਲੇਕਿਨ ਉੱਥੋਂ ਦੇ ਭਾਈਚਾਰੇ ਨੇ ਅਪਰੂਵਲ ਲਈ ਕੌਂਸਲ ਤੋਂ ਔਰ ਇੱਕ ਸੜਕ ਦਾ ਨਾਂ ਹੀ ਸਿੱਖ ਲੇਨ ਕਰਤਾ। ਸੋ ਇਹ ਬੜੀ ਵੱਡੀ ਮਾਣ ਵਾਲੀ ਗੱਲ ਹੈ ਸਾਡੇ ਪੂਰੇ ਸਿੱਖ ਭਾਈਚਾਰੇ ਲਈ।
ਅ, ਮੇਰਾ ਨਾਮ ਜੀ ਸਤਿੰ- ਸਤਿੰਦਰ ਸਿੰਘ ਸਮਰਾ।
ਜੀ।
ਤੇ ਤਕਰੀਬਨ ਮੈਂ ਇੱਥੇ ਜਦੋਂ ਲੈਂਡ ਕੀਤਾ ਪਰਥ ਵਿੱਚ ਸਤੱਤਰ ਚ, ਤੇ ਅਠੱਤਰ ਵਿੱਚ ਫਿਰ ਮੈਂ ਪਹਿਲਾਂ ਇੱਥੇ ਸਿੱਖ ਐਸੋਸੀਏਸ਼ਨ ਜੁਆਇਨ ਕੀਤੀ ਹੈ।
ਜੀ। ਜੀ। ਜੀ।
ਠੀਕ ਨਹੀਂ?
ਜੀ।
So I was born in ਦਾ ਭਾਈਕੇ ਪਰਿਵਾਰ ਇਨ ਪਿੰਡ ਇੰਡੀਆ ਤੋਂ। ਸਾਡੇ ਪਰਿਵਾਰ ਜਿਹੜਾ ਗੁਰੂ ਸਾਹਿਬ ਨਾਲ ਸਾਡੇ ਪੁਰਾਣੇ ਢਾਈ ਤਿੰਨ ਸੌ ਸਾਲ ਦੇ ਸੰਬੰਧ ਹੈ।
ਜੀ।
ਉਹ ਤੋਂ ਬਾਅਦ ਸੇ ਜਦੋਂ ਕੁਝ ਹੋਰ ਬੰਦੇ ਆਏ ਤੇ ਇੱਕ ਸਾਡੇ ਇੱਥੇ ਸਰਵਣ ਸਿੰਘ ਬੇਗਲ, ਉਹਨਾਂ ਨੇ ਥੋੜੀ ਬਹੁਤ information ਲਈ ਵੀ ਸਿੱਖਾਂ ਦੀ ਹਿਸਟਰੀ ਕੀ ਹੈ।
ਹਾਂਜੀ।
ਹੁਣ ਆਰਕਾਈਵਸ ਵਿੱਚ ਗਏ, ਅਲੈਗਜ਼ੈਂਡਰ ਲਾਇਬ੍ਰੇਰੀ 'ਚ ਗਏ ਤੇ ਉੱਥੋਂ ਫਿਰ ਸਾਡੀ ਆ ਜਿਹੜੀ ਜਗ੍ਹਾ ਹੈ ਨਾ, ਇਹ ਉਹਨਾਂ ਨੂੰ ਪਤਾ ਲੱਗਾ ਵੀ ਇੱਥੇ ਸਾਡਾ ਕ੍ਰੈਮੇਟੋਰੀਅਮ ਸਿੱਖਾਂ ਦਾ ਹੈਗਾ, ਸਿੱਖਾਂ ਦੀ ਹਿਸਟਰੀ ਆ, ਪੋਸਟਰ ਲੱਗੇ ਆ, ਉਹਦਾ ਉਹਦੇ ਵਿੱਚ ਸਾਰੀ information ਹੈਗੀ ਆ।
ਹਾਂਜੀ। ਹਾਂਜੀ। ਹਾਂਜੀ, ਜਿੱਥੇ ਹੁਣ ਖੜੇ ਹਾਂ, ਜੀ। ਜੀ।
ਅੱਛਾ, ਫਿਰ ਉੱਨੀ ਸੌ ਬਾਨਵੇਂ ਵਿੱਚ ਮੈਂ ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡੋਂ ਵੀ ਇਨਵੋਲਵ ਸੀਗਾ ਤੇ ਮੈਂ ਵੱਖਰੀਆਂ ਵੱਖਰੀਆਂ ਪੋਜੀਸ਼ਨਾਂ ਤੇ ਰਹਿੰਦਾ ਰਿਹਾ ਉਤੋਂ ਲੈ ਕੇ ਸੈਕਟਰੀ ਦਾ, ਉਹ ਇੱਥੇ ਗੁਰਦੁਆਰੇ ਦੇ ਇੱਥੇ ਦੀ ਗੱਲ ਮੈਂ ਕਰਦਾ ਕਿਉਂਕਿ ਮੈਂ ਇੱਥੇ ਪਰਥ ਰਹਿੰਦਾ ਸੀ ਨਾ।
ਪਿੱਛੋਂ ਓਕੇ, ਠੀਕ ਹੈ ਜੀ। ਜੀ।
ਤੇ ਉਹ ਤੋਂ ਬਾਅਦ ਫਿਰ ਅਸੀਂ ਉੱਨੀ ਸੌ ਬਾਨਵੇਂ ਵਿੱਚ, ਹਾਂਜੀ, ਫਿਰ ਅਸੀਂ ਜਦੋਂ ਸਾਨੂੰ ਆ ਜਗ੍ਹਾ ਦਾ ਪਤਾ ਲੱਗਾ ਤੇ ਮੈਂ ਉਦੋਂ ਵੀ ਪ੍ਰੈਜ਼ੀਡੈਂਟ ਸੀਗਾ।
ਹੂੰ ਹੂੰ
I happen to be a president.
Okay, ਠੀਕ ਹੈ।
You know ਪਰ ਪ੍ਰੈਜ਼ੀਡੈਂਟ ਮੀਨਸ ਨਥਿੰਗ, ਇਹ ਟੀਮ ਵਰਕ ਹੁੰਦਾ, It's a committee work.
Team work, ਹਾਂਜੀ। ਹਾਂਜੀ।
ਅਸੀਂ ਫਿਰ ਕੋਸ਼ਿਸ਼ ਇਹ ਕੀਤੀ ਵੀ ਅਸੀਂ ਇਸ ਸਥਾਨ ਨੂੰ ਆਪਣਾ ਸਿੱਖਾਂ ਦਾ ਹੈਰੀਟੇਜ ਬਣਾਈਏ। ਜਦੋਂ ਨਾ ਸਾਨੂੰ ਪਤਾ ਲੱਗਾ ਵੀ ਸਾਡਾ ਇੱਥੇ ਕ੍ਰੀਮੇਟੋਰੀਅਮ ਪਲੇਸ ਹੈਗਾ, ਇੱਥੇ ਲੋਕਾਂ ਦਾ ਕ੍ਰੀਮੇਸ਼ਨ ਹੁੰਦਾ ਰਿਹਾ ਸਿੱਖਾਂ ਦਾ, ਹੋ ਸਕਦਾ ਕੁਛ ਹਿੰਦੂਆਂ ਦਾ ਵੀ ਹੋਇਆ ਹੋਵੇ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਤੋਂ ਬਾਅਦ ਉੱਨੀ ਸੌ ਬਾਨਵੇਂ ਵਿੱਚ ਫਿਰ ਸਾਡੀ ਕਮੇਟੀ ਫੈਸਲਾ ਕੀਤਾ ਵੀ ਜਿਹੜੀ ਆਪਣੀ ਜਗ੍ਹਾ ਇਹਨੂੰ ਆਪਾਂ ਐਲੈਬੋਰੇਟ ਕਰੀਏ।
ਆਹ ਵਾਲੀ?
ਆਹੋ, ਵੀ ਲੋਕਾਂ ਨੂੰ ਦੱਸੀਏ ਵੀ ਅਸੀਂ ਸਿੱਖ ਕੋਈ ਏਲੀਅਨ ਨਹੀਂ, ਅਸੀਂ ਪਹਿਲਾਂ ਵੀ ਇੱਥੇ ਰਹੇ ਹਾਂ।
ਓਕੇ। ਜੀ ਹਾਂਜੀ।
Just awareness to the public.
ਹਾਂਜੀ।
ਦੂਸਰੀ ਗੱਲ ਇਹ ਸੀ ਕਿ ਮੇਨ ਇਸ਼ੂ ਇਹ ਸੀਗਾ ਵੀ ਜਦੋਂ ਅਸੀਂ ਇੱਥੇ ਕੋਈ ਫੰਕਸ਼ਨ ਕਰਨਾ, ਉਹਦੇ ਵਿੱਚ ਅਸੀਂ ਪ੍ਰੀਮੀਅਰ ਨੂੰ ਸੱਦਿਆ ਜੈਫ ਗੈਲਪ ਨੂੰ ਤੇ ਨਾਲ ਸੱਦਿਆ ਜਿਹੜਾ ਮਲਟੀਕਲਚਰਲ ਅਫੇਅਰ ਮਿਨਿਸਟਰ ਸੀਗੀ ਜੂਡਿਥ ਵਾਟਸਨ, ਉਹਦਾ ਉੱਥੇ ਫੋਟੋ ਲੱਗੀ, ਸਭ ਕੁਝ ਹੈਗਾ।
ਹਾਂਜੀ।
ਤੇ ਉਹਨੂੰ ਅਸੀਂ ਇਸ ਕਰਕੇ ਸੱਦਿਆ ਸੀ, ਸਾਡਾ ਏਜੰਡਾ ਇਹ ਸੀਗਾ ਵੀ ਇੱਕ ਤਾਂ ਲੋਕਾਂ ਨੂੰ ਦੱਸੀਏ, ਲੋਕਲ ਕਮਿਊਨਿਟੀ ਨੂੰ ਦੱਸੀਏ ਵੀ ਸਿੱਖਾਂ ਦੀ ਇੱਥੇ ਹੋਂਦ ਬੜੀ ਪੁਰਾਣੀ ਹੈ।
ਹਾਂਜੀ। ਹਾਂਜੀ।
ਠੀਕ ਨਹੀਂ?
ਹਾਂਜੀ।
ਉਹ ਤੋਂ ਬਾਅਦ ਜਦੋਂ ਅਸੀਂ ਇੱਥੇ ਫੰਕਸ਼ਨ ਕੀਤਾ, ਸਾਡਾ ਮੇਨ ਹਿਡਨ ਏਜੰਡਾ ਇਹ ਸੀਗਾ ਵੀ ਇਸ ਜਗ੍ਹਾ ਬਦਲੇ ਵੀ ਅਸੀਂ ਇੱਥੇ ਆ ਪਲਾਕ ਲਾ ਦਿੰਨੇ ਆ, ਸਾਡਾ ਇਹ ਸਥਾਨ ਹੈ, ਕਿਉਂਕਿ ਇਹ ਮਿਡਲ ਆਫ the park ਹੈ, ਆ ਜਿਹੜਾ ਬੀਲੀਆ ਪਾਰਕ ਕਹਿੰਦੇ ਇਹਨੂੰ।
ਹਾਂਜੀ। ਪਹਿਲਾਂ ਤੁਸੀਂ ਪਲਾਕ ਕਿੱਥੇ ਲਾਇਆ ਜੀ?
ਉਹ ਸਾਹਮਣੇ ਲੱਗੀ ਹੈ, ਉਹ ਜਿਹੜੀ ਪਰਾਂ ਹੈ, That's the first one.
ਅੱਛਾ, ਉਹ ਲਾਇਆ। ਹਾਂਜੀ।
ਜਦੋਂ ਸਾਡੀ ਸਿੱਖਾਂ ਦੀ ਹਿਸਟਰੀ ਬਾਰੇ ਜਿਹੜੀ ਇੱਥੇ ਜਿਹੜੀ ਆ ਸ਼ਾਇਰ ਹੈ ਨਾ, ਇਹ ਕੈਨਿੰਗ ਡਿਸਟ੍ਰਿਕਟ ਹਿਸਟੋਰੀਕਲ ਸੁਸਾਇਟੀ ਹੈ, ਓਕੇ, ਉਹਨਾਂ ਤੋਂ ਅਸੀਂ ਸਾਰੀ information ਲਈ।
ਹਾਂਜੀ।
ਉਹਨਾਂ ਦਾ ਬੰਦਾ ਸੀਗਾ ਜੌਨ ਪਾਰਕਰ, ਕਿਉਂਕਿ ਉਦੋਂ ਬੰਦੇ ਥੋੜੇ ਸੀ, ਮੈਂ ਇਨਵੋਲਵ ਸੀ, ਇੱਕ ਮੁੰਡਾ ਪ੍ਰੇਮ ਕੁਮਾਰ, ਪੰਜ ਛੇ ਬੰਦੇ ਇਨਵੋਲਵ ਸੀਗੇ। ਉਹਨਾਂ ਨੇ ਸਾਰੀ information ਮੈਨੂੰ ਦਿੱਤੀ। ਉਹ ਪਲਾਕ ਅਸੀਂ, ਉਹ ਫਾਊਂਡਰੀ 'ਚ ਕੰਮ ਕੰਮ ਕਰਦਾ ਸੀ, ਉਹਦੇ ਕੋਲ ਅਸੀਂ ਉਹ ਡਿਵੈਲਪ ਕਰਾਈ।
ਅੱਛਾ ਜੀ।
ਉਹ ਜਿਹੜੀ ਪਲਾਕ ਹੈ ਜਿਹੜੀ ਉਹ ਲੱਗੀ ਨਾ, ਉਹ ਉਹ ਜੌਨ ਪਾਰਕਰ ਨਾਲ ਮਿਲ ਕੇ ਮੈਂ ਅਸੀਂ ਉਹ ਸਾਰਾ ਫੰਕਸ਼ਨ ਕੀਤਾ।
ਹਾਂਜੀ ਹਾਂਜੀ।
ਅਸੀਂ ਪ੍ਰੀਮੀਅਰ ਨੂੰ ਸੱਦਿਆ, ਉਹ ਲੋਕਾਂ 'ਚ ਪਤਾ ਲੱਗਾ, ਇੱਥੇ ਸਾਰਾ ਮੀਡੀਆ 'ਚ ਗਿਆ, ਖਬਰਾਂ 'ਚ ਗਿਆ। ਹਾਂਜੀ।
ਉਹ ਤੋਂ ਬਾਅਦ ਫਿਰ ਅਸੀਂ ਇੱਥੇ ਥੋੜ੍ਹਾ ਬਹੁਤ ਫੰਕਸ਼ਨ ਕਰਦੇ ਰਹੇ ਤੇ ਉਹ ਤੋਂ ਬਾਅਦ ਫਿਰ ਉੱਨੀ ਸੌ ਪਚਾਨਵੇਂ ਵਿੱਚ ਜਿਹੜਾ ਇਹ ਸਥਾਨ ਸੀਗਾ, ਇਹਨੂੰ ਇੱਕ ਹੈਰੀਟੇਜ ਪਲੇਸ ਬਣਾਤਾ।
ਬਣਾਤਾ, ਠੀਕ ਹੈ ਜੀ।
ਹੈਰੀਟੇਜ ਕੌਂਸਲ ਆਫ ਜਿਹੜੀ ਵੈਸਟਰਨ australia, ਉਹਨਾਂ ਨੂੰ ਪਤਾ ਲੱਗਾ ਵੀ ਇਹ ਸਿੱਖਾਂ ਦਾ ਪਲੇਸ ਹੈ ਇੱਥੇ। ਫਿਰ ਹੈਰੀਟੇਜ ਕੌਂਸਲ ਨੇ ਇਹਨੂੰ ਟੇਕ ਓਵਰ ਕਰ ਲਿਆ, ਇਹਦਾ ਨਾਂ ਲਿਖਤਾ ਵੀ ਇੱਥੇ ਕੋਈ ਚੇਂਜ ਨਹੀਂ ਕਰ ਸਕਦੇ।
ਠੀਕ ਹੈ ਜੀ।
ਅੱਛਾ, ਉਹ ਤੋਂ ਬਾਅਦ ਫਿਰ ਗੱਲਾਂ ਚੱਲਦੀਆਂ ਰਹੀਆਂ ਤੇ ਉਹ ਤੋਂ ਬਾਅਦ ਫਿਰ ਆਸ਼ਾ ਬਣ ਗਈ ਇੱਕ ਸਿੱਖ ਹੈਰੀਟੇਜ ਐਸੋਸੀਏਸ਼ਨ।
ਹਾਂਜੀ। ਜੀ।
ਉਹਨਾਂ ਨੇ ਫਿਰ ਇਹਦੀ ਡਿਵੈਲਪਮੈਂਟ ਵਿੱਚ ਕਾਫੀ ਆ ਜਿਹੜੇ ਨਾ ਨੋਡਸ ਬਣੇ ਆ, ਇਹ ਸਾਰੇ ਆਪਣੇ most of the Punjabi community ਵਾਲੇ, some other community was not interested ਕਿਉਂਕਿ this is ਮੋਰ ਕਹਿੰਦੇ ਵੀ ਇੰਡੀਅਨ ਦਾ ਹੈਗਾ ਹੈ। ਅੱਛਾ, ਇਹ ਬਣਾਤਾ। ਹਾਂਜੀ, ਹੌਲੀ ਹੌਲੀ ਇਹਦੇ ਡਿਵੈਲਪਮੈਂਟ, ਇਹਦੇ ਵਿੱਚ ਕੋਈ ਇੱਕ ਸੌ ਪੰਜਾਹ ਟੂ ਦੋ ਸੌ, ਇੱਕ ਲੱਖ ਸੱਤਰ ਹਜ਼ਾਰ ਡਾਲਰ ਖਰਚ ਹੋਇਆ ਕੁਛ।
ਹਾਂਜੀ, ਜਿਹੜੀ ਚੀਜ਼ ਜਿਹੜੀ ਚੀਜ਼ਾਂ ਇੱਥੇ ਲੱਭ ਲੱਭ ਕੇ ਲਿਆਂਦੀਆਂ ਵਾ, ਉਹ ਸਰਚ ਕਿੱਥੋਂ ਹੋਈ?
ਹਾਂਜੀ ਹਾਂਜੀ ਉਹ ਸਰਚ ਜਿਹੜੀ ਸਾਰੀ ਹਿਸਟੋਰੀਕਲੀ ਆਪਣੀ ਪੰਜਾਬ ਦੀਆਂ ਗੱਲਾਂ ਪੰਜਾਬੀ 'ਚ ਲਿਖਿਆ, ਠੀਕ ਨਹੀਂ? ਅਸੀਂ ਜਦੋਂ ਉਹਨੂੰ ਦੱਸਿਆ ਵੀ ਸਾਡੀ ਹੈਰੀਟੇਜ ਪਲੇਸ ਹੈ ਤੇ ਸ਼ਹਿਰ ਵਾਲਿਆਂ ਨੇ ਵੀ ਕਿਹਾ ਵੀ ਇਹ ਜਿਹੜਾ ਪਲੇਸ ਹੈ, ਇਹਨੂੰ ਅਸੀਂ ਸਪੋਰਟ ਕਰੀਏ।
ਮੈਂ ਤੁਹਾਡੀ
ਫਿਰ ਦੋ ਹਜ਼ਾਰ ਇੱਕ ਵਿੱਚ ਅਸੀਂ ਮਾਰਚ ਚਾਰ ਨੂੰ ਇੱਥੇ ਪੈਂਫਲੇਟ ਲੈ ਲਓ।
ਹਾਂਜੀ।
ਉਦੋਂ ਵੀ ਮੈਨੂੰ ਕੁਦਰਤੀ ਆ ਵਾਜ਼ ਪ੍ਰੈਜ਼ੀਡੈਂਟ, ਅਸੀਂ ਫਿਰ ਸਾਰੀ ਆਲ ਦਾ ਐਥਨਿਕ ਗਰੁੱਪ ਸਾਰੇ ਸੱਦੇ, ਮੁਸਲਿਮ ਕਮਿਊਨਿਟੀ, ਆਪਣੇ ਹਿੰਦੂ ਕਮਿਊਨਿਟੀ, ਕ੍ਰਿਸਚੀਅਨ ਸੱਦੇ। ਉਹ ਅਸੀਂ ਫਿਰ ਵੱਡਾ ਫੰਕਸ਼ਨ ਕੀਤਾ। ਪ੍ਰੀਮੀਅਰ ਫੇਰ ਆਇਆ, ਉਹੀ ਬੰਦਾ ਕੁਦਰਤੀ became premier two weeks three weeks before, Jeff Cannon. ਵੱਡਾ ਬਹੁਤ ਫੰਕਸ਼ਨ ਹੋਇਆ ਸੀ ਔਰ ਸਾਰੀਆਂ ਅਖਬਾਰਾਂ 'ਚ ਆਇਆ ਸੀ। ਥੋੜਾ ਬਹੁਤ ਇਹਦੀ ਫਿਊਚਰ ਡਿਵੈਲਪਮੈਂਟ ਹੋ ਸਕਦੀ ਹੈ।
ਹਾਂਜੀ।
ਹਾਂਜੀ, ਇਹਦੇ ਵਿੱਚ ਕੋਈ ਮਾੜਾ ਮੋਟਾ ਪਾਰਕਿੰਗ ਲਈ, ਬੱਚਿਆਂ ਲਈ, ਜਾਂ ਇੱਥੇ ਇੱਕ ਛੋਟਾ ਸਟੇਡੀਅਮ ਬਣਾਇਆ ਜਾ ਸਕਦਾ। ਹਾਂਜੀ, ਵੀ ਸਾਡੀ ਇਹ ਜਗ੍ਹਾ ਆ। ਪਰ ਅਸੀਂ ਕਿਹਾ ਵੀ ਜਿਹੜੇ ਨਵੇਂ ਬੰਦੇ ਆਉਂਦੇ, ਉਹਨਾਂ ਨੂੰ ਟਾਈਮ ਦਿਓ, ਮੌਕਾ ਦਿਓ ਸੇਵਾ ਕਰਨ, ਠੀਕ ਨਹੀਂ? ਜਿੱਥੇ ਕੋਈ ਹੋਰ ਵੀ ਮੌਕਾ ਹੋਵੇ, ਅਸੀਂ ਉਹ ਸੇਵਾ ਕਰਨ ਲਈ ਹੁਣ ਵੀ ਤਿਆਰ ਹਾਂ। ਵੀ ਅਸੀਂ ਚਾਹੁੰਦੇ ਵੀ ਅਮਨ, ਸ਼ਾਂਤੀ, ਭਾਈਚਾਰਕ, ਜਿੱਦਾਂ ਹੁਣ ਤੁਸੀਂ ਨਵੇਂ ਬੰਦੇ ਆਏ ਆ ਸਾਰੇ, ਇਹ ਸਾਰੇ ਮੈਂਬਰ ਬਣਨ ਆ ਕੇ, ਇਹ ਸਾਡਾ, ਤੁਸੀਂ ਸਾਡਾ ਐਸੈਟ ਹੈ, ਕਮਿਊਨਿਟੀ ਸਾਡਾ ਐਸੈਟ ਹੈ, ਠੀਕ ਨਹੀਂ?
ਹਾਂਜੀ ਹਾਂਜੀ, ਨਹੀਂ ਠੀਕ ਹੈ ਜੀ।
ਤੇ ਇਹ ਤੇ ਇਹ ਵੀ ਤੁਸੀਂ ਆਏ ਆ, ਤੁਹਾਡਾ thank you very much, ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ।
ਨਹੀਂ, ਵਧੀਆ ਤੁਹਾਡੇ ਵਿਚਾਰ ਹੈ ਜੀ।
ਓਕੇ ਜੀ, ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ and good morning to all. This Adenia Park, let me tell you very uh, little history. The Adenia Park, ਇੱਕ ਸੌ ਸਾਲ ਪਹਿਲਾਂ ਸਾਡੇ ਇੱਥੇ ਇੱਕ ਸਰਦਾਰ ਜੀ, ਸਾਡੇ ਸਿੰਘ ਦੀ ਡੈਥ ਹੋਈ ਸੀ, ਜਿਨ੍ਹਾਂ ਦੀ ਕ੍ਰਮੇਸ਼ਨ ਇੱਥੇ ਨਦੀ ਦੇ ਕਿਨਾਰੇ ਹੋਈ ਸੀ। Since that uh, this uh, park has been very popular. ਉਹ ਤੋਂ ਬਾਅਦ ਅਸੀਂ ਕੋਈ ਕ੍ਰਮੇਸ਼ਨ ਨਹੀਂ ਇੱਥੇ ਕੀਤੀ। ਐਂਡ ਮੇਰੇ ਜਿਹੜੇ ਫਾਰਮਰ ਪ੍ਰੈਜ਼ੀਡੈਂਟ ਹੈ, ਗਿਆਰਾਂ ਵਾਰੀ ਪ੍ਰੈਜ਼ੀਡੈਂਟ ਆਇਆ, ਇਹਨੇ ਇਹ ਜਗ੍ਹਾ ਲੱਭ ਕੇ ਸਾਡੇ ਸਾਰੀ ਸਿੱਖ ਕਮਿਊਨਿਟੀ ਨੂੰ ਦੱਸਿਆ, this park can be used. ਉਹ ਤੋਂ ਬਾਅਦ ਇਹ ਪਾਰਕ ਨੂੰ ਜਿਹੜੀ ਆ ਗਵਰਨਮੈਂਟ ਨੇ ਰੈਕੋਗਨੀਸ਼ਨ ਦਿੱਤੀ। So every year we do one festival, one mela here to get together so that we can be all united, live together in future. Uh, we live together, but in future we can sit and talk in the park and give you time to get out. Now, every year, as I said, since morning, this morning, eight o'clock, we start buses uh, from Canning Vale Gurdwara and Bennett Spring Gurdwara. Every hour we had a bus coming, and uh, ਸਾਡੇ ਮਨਵੀਰ ਸਿੰਘ ਸਕੱਤਰ ਸਾਹਿਬ ਨੇ ਅ, ਇਹ ਸਾਰਾ ਅਰੇਂਜਮੈਂਟ ਕੀਤਾ ਹੈ ਤੇ ਬੱਸਾਂ coming and going, coming and going, yes.
ਇੱਕ ਹੋਰ ਮੇਰਾ ਸਵਾਲ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ ਸਿੱਖ ਸੰਗਤ ਨੂੰ? ਇਹਨਾਂ ਆਹ ਇੰਨਾ ਕੁਝ ਸਾਡੇ ਜਿਹੜੇ ਸਿੱਖ ਜਿਹੜੇ ਪੁਰਾਣੇ ਹੋਏ ਆ, ਉਹਨਾਂ ਦੇ ਅੱਜ ਨਾਮ ਬੋਲਦੇ ਆ, ਕਿਉਂਕਿ ਕਿਸੇ ਦਾ ਕਿਸੇ ਦਾ ਬੋਰਡ ਲੱਗ ਜਾਣਾ, ਕਿਸੇ ਦਾ ਬੁੱਤ ਲੱਗ ਜਾਣਾ ਜਾਂ ਕਿਸੇ ਕੰਧ ਦੇ ਨਾਂ ਲਿਖ ਜਾਣਾ, ਉਹ ਛੋਟੀ ਗੱਲ ਨਹੀਂ ਹੈਗੀ। ਕੁਝ ਕੰਮ ਕੀਤੇ ਹੋਣਗੇ ਤੇ ਨਾਂ ਬੋਲਦੇ ਹਨਾ। ਸੋ ਇੱਕ ਕੋਈ ਛੋਟਾ ਜਿਹਾ ਮੈਸੇਜ ਦਿਓ ਵੀ ਕੀ ਕਹਿਣਾ ਚਾਹੁੰਦੇ ਆ ਪੂਰੀ ਸੰਗਤ ਨੂੰ, ਪਿਆਰ ਮੁਹੱਬਤ ਕੀ?
ਅ, ਦੇਖੋ ਜੀ, ਜਦੋਂ ਸਾਡਾ ਇੱਥੇ ਪਹਿਲੀ ਕ੍ਰਿਮੇਸ਼ਨ ਹੋਈ ਆ, it gave us a uh, it gave us a uh, purpose to speak. We want a unity here in future. ਕੋਈ ਵੀ ਸਿੱਖ ਦੀ ਡੈਥ ਹੁੰਦੀ ਆ ਜਾਂ ਜਾਂ ਕੁਝ ਵੀ ਹੁੰਦਾ, we get together. So similarly, we were approaching that in future we have any cremation center we can make together. As government has given us this place, we are going to approach them for our Sikh, you know, we should have some cremation center. And ਇਹਦੇ ਨਾਲ ਜਦੋਂ ਅਸੀਂ ਇਕੱਠੇ ਹੁੰਦੇ ਆ, obviously it become a unity of the Sikhism. ਸਾਨੂੰ ਸਾਰਿਆਂ ਨੂੰ ਰਲ ਕੇ ਜਿੱਦਾਂ ਕਹਿੰਦੇ ਰਹਿੰਦੇ ਆ, ਰਹਿਣਾ ਵੀ ਚਾਹੀਦਾ ਹੈ। ਇਹਦੇ ਨਾਲ ਸਾਡੀ ਇਹਦੇ ਵਿੱਚ ਹੀ ਤਰੱਕੀ ਹੈ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਇਹਦੇ ਵਿੱਚ ਤੁਸੀਂ ਦੇਖਿਆ ਕਿ ਸਵੇਰੋਂ ਅੱਠ ਵਜੇ ਤੋਂ ਲੈ ਕੇ ਬਾਅਦ ਸਾਢੇ ਬਾਰਾਂ ਦੇ ਬੱਸਾਂ ਚੱਲੀਆਂ। We had a tea arrangement, we had a Consul General of India, we had a um, uh, Hop- Patrick Hall, he was a councillor, he was a mayor of uh, Canning. We had a councillor, mayor of uh, Gosnells, Teresa, and we had a Balli Singh, he's our councillor, and uh, Sikh, she was here. And ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਜਦੋਂ ਵੀ ਅਸੀਂ ਗਵਰਨਮੈਂਟ ਤੋਂ ਕੋਈ ਵੀ ਮਦਦ ਮੰਗਦੇ ਆ from our Sabha Sikh Association W A, and ਉਹਦੇ ਵਿੱਚ ਸਾਨੂੰ ਮਦਦ ਮਿਲਦੀ ਆ। ਮੈਂ ਲਾਸਟ ਵਿੱਚ ਇੱਕ ਲਫ਼ਜ਼ ਜ਼ਰੂਰ ਕਹਾਂਗਾ ਕਿ today celebration is specially one point. ਅੱਜ ਸਾਡੀ ਸਭਾ ਨੂੰ, ਸਿੱਖ ਐਸੋਸੀਏਸ਼ਨ ਡਬਲਯੂ ਏ ਨੂੰ ਪੰਜਾਹ ਸਾਲ ਰਜਿਸਟਰਡ ਹੋਈ ਨੂੰ ਹੋਏ ਆ। ਉੱਨੀ ਸੌ ਪਚੱਤਰ ਦੇ ਵਿੱਚ ਅਸੀਂ ਇਹ ਜਿਹੜੀ ਆ ਸਭਾ ਨੂੰ ਰਜਿਸਟਰ ਕੀਤਾ ਸੀ। ਉਹਦੀ ਸੈਲੀਬ੍ਰੇਸ਼ਨ, ਉਹਦੀ ਖੁਸ਼ੀ ਦੇ ਵਿੱਚ ਅਸੀਂ ਇਹ ਜਿਹੜਾ ਅੱਜ ਫੰਕਸ਼ਨ ਕੀਤਾ ਹੈ। I like to say thank you to everybody, all the all the members, all the community, everybody he came here and help us do all the ਸੇਵਾ। ਇੱਕੋ ਮੈਸੇਜ ਲਾਸਟ ਵਿੱਚ, ਸਾਰੇ ਰਲ ਕੇ ਰਹੋ। Life is too short, enjoy your life. Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you so ਮੱਚ, ਸਾਰੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਕਹੂੰਗਾ ਆਪਣੇ ਜਿਹੜੇ ਸਾਬਕਾ ਪ੍ਰਧਾਨ ਨੇ, ਉਹਨਾਂ ਦੀ ਕੰਟਰੀਬਿਊਸ਼ਨ ਹੈਗੀ ਹੈ, ਉਹ ਦੋ ਸ਼ਬਦ ਕਹਿਣ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਗ੍ਹਾ ਉੱਨੀ ਸੌ ਬੱਤੀ ਚ ਦੋ ਆਪਣੇ ਸ- ਸਿੱਖਾਂ ਨੇ ਅਪਲਾਈ ਕੀਤਾ ਸੀ ਗਵਰਨਮੈਂਟ ਨੂੰ ਵੀ ਸਾਨੂੰ ਥੋੜ੍ਹੀ ਜਗ੍ਹਾ ਦੇ ਦਿਓ ਸੰਸਕਾਰ ਕਰਨ ਵਾਸਤੇ, ਬੱਤੀ।
ਥਰਟੀ, ਹਾਂਜੀ।
ਤੇ ਇਹ ਬੜੀ ਉਜਾੜ ਜਗ੍ਹਾ ਸੀ, ਇੱਥੇ ਕੋਈ ਘਰ ਨਹੀਂ ਸੀ ਤੇ ਇੱਥੇ ਉਹ ਗੈਜ਼ਟਡ ਗਵਰਨਮੈਂਟ ਨੇ ਕੀਤੀ ਹੈ। ਉਹ ਜਗ੍ਹਾ ਸਾਨੂੰ ਹੁਣ ਅਜੇ ਵੀ ਹੈਗੀ ਹੈ, ਪਰ ਆਲੇ ਦੁਆਲੇ ਹੈਗੀ ਹੈ ਏ ਕਲਾਸ ਰਿਜ਼ਰਵ ਤੇ ਉਹਨਾਂ ਨੇ ਪਲਾਕ ਵੀ ਲਾਇਆ ਇੱਥੇ, ਤੇ ਅਸੀਂ ਆ ਕੇ ਉਹਨਾਂ ਦੇ ਜਿਹੜੇ ਪੁਰਾਣੇ ਬੰਦਿਆਂ ਦਾ ਅਸੀਂ ਅ, ਮਾਣ ਕਰਦੇ ਹਾਂ ਵੀ ਉਹਨਾਂ ਨੇ ਇਹ ਕੀਤੀ ਹੈ।
ਵੱਡੇ ਕੰਮ ਕੀਤੇ, ਹਾਂਜੀ।
ਤੇ ਉਹ ਇਸ ਕਰਕੇ ਇਹ ਜਗ੍ਹਾ ਸਾਡੇ ਵਾਸਤੇ ਵੈਰੀ ਇੰਪੋਰਟੈਂਟ ਹੈ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅੱਜ ਅਸੀਂ ਇੱਥੇ ਅਡਨੀਆ ਪਾਰਕ ਆਏ ਆ। ਮੈਂ ਸਿੱਖ ਐਸੋਸੀਏਸ਼ਨ ਆਫ ਵੈਸਟਰਨ australia ਨੂੰ ਧੰਨਵਾਦ ਕਰਦਾ, ਉਹਨਾਂ ਦੀ ਸਾਰੀ ਕਮੇਟੀ ਨੂੰ ਕਿ ਬਹੁਤ ਵਧੀਆ ਉਪਰਾਲਾ ਕੀਤਾ ਵਾ। ਜਿੱਥੋਂ ਬੱਸਾਂ ਆ ਰਹੀਆਂ, ਬੈਨਟ ਸਪਰਿੰਗ ਤੋਂ ਵੀ, ਸਿੱਖ ਗੁਰਦੁਆਰੇ ਤੋਂ ਵੀ ਆ ਰਹੀਆਂ ਬੱਸਾਂ, ਕਾਫੀ ਸੰਗਤ ਇੱਥੇ ਪਹੁੰਚੀ ਆ। ਵਧੀਆ ਸਾਡਾ ਸਿੱਖ ਹੈਰੀਟੇਜ ਪਾਰਕ ਆ, ਇੱਥੇ ਆ ਕੇ ਇੰਜੋਏ ਕਰੋ, ਲੋਕਾਂ ਨੂੰ ਵੇਖੋ ਕਿ ਬਈ ਪੁਰਾਣੇ ਸਾਡਾ ਇਤਿਹਾਸ ਕੀ ਸੀ ਇੱਥੇ australia 'ਚ। ਤੇ ਮੈਂ ਸਭ ਨੂੰ ਬੈਸਟ ਵਿਸ਼ੇਸ ਦਿੰਦਾ, ਹਮੇਸ਼ਾ ਆਓ ਇੱਥੇ, ਇੱਕ ਦੂਜੇ ਨਾਲ ਰਲ ਕੇ ਰਹੋ। Thank you, ਸਤਿ ਸ਼੍ਰੀ ਅਕਾਲ।
ਸੋ ਇਹ ਸੀ ਅੱਜ ਦਾ ਪ੍ਰੋਗਰਾਮ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ ਰਹੋ, ਆਬਾਦ ਰਹੋ, ਚੰਗੇ ਕੰਮ ਕਰੋ, ਸਰਬੱਤ ਦਾ ਭਲਾ ਮੰਗੋ, ਇਹੀ ਸਭ ਦਾ ਕਹਿਣਾ ਵਾ। ਛੋਟੀ ਛੋਟੀਆਂ ਗੱਲਾਂ ਪਿੱਛੇ ਆਪਾਂ ਇੱਕ ਦੂਜੇ ਦੇ ਨੁਕਸਾਨ ਨਾ ਕਰੀਏ। ਸਿੱਖ ਕੌਮ ਦਾ ਜਿਹੜਾ ਇਤਿਹਾਸ ਆ, ਬਹੁਤ ਵੱਡਾ ਵਾ ਤੇ ਬਹੁਤ ਵੱਡੀ ਇਹ ਕੌਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।